ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਆ ਤੁਹਾਡਾ ਅੱਜ ਇੱਕ ਨਵੀਂ ਵੀਡੀਓ ਵਿੱਚ। ਅੱਜ ਇਹ ਜਿਹੜੀ ਵੀਡੀਓ, ਇਹਦੇ ਵਿੱਚ ਆਪਾਂ ਗੱਲ ਕਰਾਂਗੇ ਬਲਗਾਰੀਆ ਬਾਰੇ, ਕਿਉਂਕਿ ਬਲਗਾਰੀਆ ਬਾਰੇ ਬਹੁਤ ਜਿਹੜੇ ਮੈਸੇਜ ਆਉਂਦੇ ਆ ਤੇ ਬਲਗਾਰੀਆ ਦੇ ਵੀਜ਼ਿਆਂ ਦੇ ਵਿੱਚ ਥੋੜ੍ਹੀ ਜਿਹੀ ਪ੍ਰੋਬਲਮ ਆ ਰਹੀ ਆ। ਪ੍ਰੋਬਲਮ ਮਤਲਬ ਕਿ ਪਿਛਲੇ 1, 1.5, 2 ਮਹੀਨੇ ਤੋਂ ਜਿਹੜੇ ਆ ਵੀਜ਼ੇ ਰੁਕੇ ਸੀਗੇ, ਬਹੁਤ ਘੱਟ ਜਿਹੜੇ ਆ ਰਹੇ ਸੀਗੇ। ਕਾਰਨ ਕੀ ਸੀ? ਬਲਗਾਰੀਆ ਦੇ ਵਿੱਚ ਇਲੈਕਸ਼ਨ ਹੋਏ ਆ। ਇਲੈਕਸ਼ਨ ਦੇ ਕਾਰਨ ਉੱਥੇ ਜਿਹੜਾ ਸਾਰਾ ਕੁਝ ਇਹਨਾਂ ਨੇ ਰੋਕ ਦਿੱਤਾ ਸੀਗਾ, ਮਤਲਬ ਕਿ ਜਿਹੜਾ ਪ੍ਰੋਸੈਸ ਉਹ ਸਲੋ ਕਰ ਦਿੱਤਾ ਸੀ। ਤੇ ਦੂਜਾ ਕਾਰਨ ਜਿਹੜਾ ਉਹ ਇਹ ਆ ਕਿ ਸ਼ੈਂਗਨ ਜ਼ੋਨ ਦੇ ਵਿੱਚ ਆਉਣ ਕਰਕੇ ਥੋੜ੍ਹਾ ਜਿਹਾ ਇਹਨਾਂ ਨੇ ਉਹ ਵੀ ਪ੍ਰੋਸੈਸ ਜਿਹੜਾ ਵਾ ਘਟਾਇਆ, ਚੇਂਜ ਕੀਤਾ ਵਾ। ਸੋ ਇਸ ਕਰਕੇ ਬਲਗਾਰੀਆ ਦੇ ਵਿੱਚ ਜਿਹੜਾ ਵਾ ਜਿਹੜੇ ਉੱਥੋਂ ਦੇ ਵੀਜ਼ੇ ਆ, ਉਹਨਾਂ ਦੇ ਵਿੱਚ ਜਿਹੜਾ ਵਾ ਕਾਫੀ ਇਹਨਾਂ ਨੇ ਸਲੋ ਕੀਤਾ ਸੀ। ਸੋ ਹੁਣ ਜਿਹੜੀ ਇੱਕ ਦੋ ਦਿਨ ਪਹਿਲਾਂ ਦੀ ਨਿਊਜ਼ ਹੈ, ਉਹਦੇ ਵਿੱਚ ਬਲਗਾਰੀਆ ਦੀ ਗਵਰਨਮੈਂਟ, ਉਹਨਾਂ ਦੀ ਇਮੀਗ੍ਰੇਸ਼ਨ ਨੇ ਜਿਹੜਾ ਵਾ ਇਹ ਹੁਣ ਕਹਿ ਦਿੱਤਾ ਕਿ ਹੁਣ ਅਸੀਂ ਜਿਹੜਾ ਵਾ ਵੀਜ਼ਿਆਂ ਦਾ ਪ੍ਰੋਸੈਸ ਜਿਹੜਾ ਫਾਸਟ ਕਰਾਂਗੇ। ਜਿਹੜੇ ਟੂਰਿਸਟ ਵੀਜ਼ੇ ਆ, ਉਹਨਾਂ ਨੂੰ ਅਸੀਂ ਵੱਧ ਤੋਂ ਵੱਧ ਜਿਹੜਾ ਟੂਰਿਜ਼ਮ ਨੂੰ ਪ੍ਰਮੋਟ ਕਰਾਂਗੇ, ਉਹਦੇ ਵਾਸਤੇ ਵੱਧ ਤੋਂ ਵੱਧ ਵੀਜ਼ੇ ਦੇਵਾਂਗੇ। ਫਿਰ ਜਿਹੜੇ ਵਰਕ ਵੀਜ਼ੇ ਆ ਜਿਹੜੇ, ਉਹ ਵੀ ਅਸੀਂ ਜਿਹੜਾ ਵਾ ਬਹੁਤ ਜ਼ਿਆਦਾ ਹੁਣ ਐਤਕੀ ਜਿਹੜਾ ਦਿਆਂਗੇ। ਬਾਕੀ ਜਿਹੜੀ ਅੰਬੈਸੀ ਦੀ ਗੱਲ ਆ, ਅੰਬੈਸੀ ਵਿੱਚ ਵੀ ਅਪੁਆਇੰਟਮੈਂਟਾਂ ਦਾ ਥੋੜ੍ਹਾ ਜਿਹਾ ਚੱਲਦਾ ਪਿਆ ਸੀਗਾ ਕਿ ਅਪੁਆਇੰਟਮੈਂਟਾਂ ਪਹਿਲਾਂ ਤਾਂ ਅਪੁਆਇੰਟਮੈਂਟਾਂ ਬਹੁਤ ਮਿਲਦੀਆਂ ਸੀਗੀਆਂ, ਬਟ ਹੁਣ ਅਪੁਆਇੰਟਮੈਂਟਾਂ ਜਿਹੜੀਆਂ ਉਹ ਨਹੀਂ ਮਿਲਦੀਆਂ ਸੀਗੀਆਂ। ਸੋ ਉਹ ਵੀ ਜਿਹੜਾ ਵਾ ਇਹਨਾਂ ਨੇ ਸੋਲਵ ਕਰ ਦੇਣਾ ਵਾ। ਸੋ ਜਿਨ੍ਹਾਂ ਨੇ ਬਲਗਾਰੀਆ ਦਾ ਅਪਲਾਈ ਕੀਤਾ ਵਾ ਜਾਂ ਕਰਨ ਬਾਰੇ ਸੋਚ ਰਹੇ ਆ, ਉਹਨਾਂ ਨੂੰ ਜਿਹੜਾ ਵਾ ਵੀਜ਼ੇ ਵਗੈਰਾ ਜਿਹੜਾ ਵਾ ਉਹ ਜਲਦੀ ਮਿਲਣਗੇ। ਸੋ ਜੇ ਟੂਰਿਸਟ ਵੀਜ਼ਾ ਤੁਸੀਂ ਗਲਫ ਤੋਂ ਅਪਲਾਈ ਕਰਨ ਦੀ ਸੋਚ ਰਹੇ ਆ ਤੇ ਬਲਗਾਰੀਆ ਦਾ ਜਿਹੜਾ ਵਾ ਕਰ ਲਓ, ਕਿਉਂਕਿ ਬਲਗਾਰੀਆ ਜਿਹੜਾ ਵਾ ਹੁਣ ਟੂਰਿਸਟ ਵੀਜ਼ੇ ਜਿਹੜਾ ਦੇਣ ਵਾਲਾ ਵਾ ਇਹਨਾਂ ਗਰਮੀਆਂ ਦੇ ਵਿੱਚ, ਸਮਰ ਦੇ ਵਿੱਚ। ਸੋ ਇਹ ਬਲਗਾਰੀਆ ਦੇ ਨਾਲ ਰਿਲੇਟਡ ਨਿਊਜ਼ ਸੀਗੀ, ਕਿਉਂਕਿ ਬਲਗਾਰੀਆ ਪਿਛਲੇ ਕਾਫੀ ਟਾਈਮ ਤੋਂ ਜਿਹੜਾ ਵਾ ਵੀਜ਼ਿਆਂ ਨੂੰ ਥੋੜ੍ਹਾ ਜਿਹਾ ਘੱਟ ਦੇ ਰਿਹਾ ਵੀਜ਼ੇ। ਥੋੜ੍ਹੀ ਜਿਹੀ ਉਹਨਾਂ ਦੀ ਪ੍ਰੋਬਲਮ ਸੀਗੀ ਇਲੈਕਸ਼ਨ ਦੀ, ਫਿਰ ਉਸ ਤੋਂ ਇਲਾਵਾ ਸ਼ੈਂਗਨ ਜ਼ੋਨ ਦੇ ਵਿੱਚ ਆਉਣ ਦੀ। ਸੋ ਇਹ ਤੋਂ ਇਲਾਵਾ ਇੱਕ ਹੋਰ ਨਿਊਜ਼ ਤੁਹਾਡੇ ਨਾਲ ਮੈਂ ਸਾਂਝੀ ਕਰ ਦਿੰਦਾ। ਜਿੱਦਾਂ ਰੋਮਾਨੀਆ ਇਸ ਸਾਲ ਵੀਜ਼ਾ ਫ੍ਰੀ ਕਰ ਦੇਣਾ ਉਹਨਾਂ ਨੇ 31 ਮਾਰਚ ਤੋਂ, 31 ਮਾਰਚ 2025 ਤੋਂ ਜਿਹੜਾ ਵਾ ਅਮਰੀਕਾ ਜੇ ਜਾਣਾ ਵਾ ਤੇ ਜੇ ਕਿਸੇ ਕੋਲ ਰੋਮੇਨੀਅਨ ਪਾਸਪੋਰਟ ਆ ਤਾਂ ਉਹ 90 ਦਿਨ ਦੀ ਐਂਟਰੀ ਆ ਉਹਨੂੰ, ਠੀਕ ਆ, ਤੇ ਉਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਉਹ 90 ਦਿਨ ਘੁੰਮ ਸਕਦਾ, ਕੋਈ ਅਮਰੀਕਾ ਦਾ ਵੀਜ਼ਾ ਨਹੀਂ ਚਾਹੀਦਾ। ਸੋ 2026 ਦੇ ਵਿੱਚ ਇਹ ਸੇਮ ਹੀ ਜਿਹੜਾ ਵਾ ਪ੍ਰੋਸੈਸ ਬਲਗਾਰੀਆ ਵਾਸਤੇ ਆ। ਬਲਗਾਰੀਆ 2026 ਦੇ ਵਿੱਚ ਜਿਹੜਾ ਵਾ ਵੀਜ਼ਾ ਫ੍ਰੀ ਹੋ ਜਾਊਗਾ ਅਮਰੀਕਾ ਵਾਸਤੇ। ਮਤਲਬ ਜੇ ਬਲਗੇਰੀਅਨ ਨੇ ਅਮਰੀਕਾ ਜਾਣਾ ਵਾ, ਜਿਨ੍ਹਾਂ ਕੋਲ ਬਲਗਾਰੀਆ ਦਾ ਪਾਸਪੋਰਟ ਆ, ਉਹਨਾਂ ਨੂੰ ਅਮਰੀਕਾ ਦਾ ਵੀਜ਼ਾ ਲੈਣ ਦੀ ਲੋੜ ਨਹੀਂ, ਉਹ 90 ਦਿਨ ਜਿੱਦਾਂ ਮਰਜ਼ੀ ਉੱਥੇ ਘੁੰਮ ਫਿਰ ਸਕਦੇ ਆ। ਇਹ ਵੀ ਇੱਕ ਜਿਹੜੀ ਆ ਗੁੱਡ ਨਿਊਜ਼ ਬਲਗਾਰੀਆ ਵਾਲਿਆਂ ਵਾਸਤੇ ਆ ਗਈ ਆ। ਤੇ ਬਾਕੀ 1 ਜਨਵਰੀ 2026 ਨੂੰ ਜਿਹੜਾ ਵਾ ਇਹਨਾਂ ਦੀ ਕਰੰਸੀ ਦਾ ਵੀ ਹੋ ਰਿਹਾ ਵਾ, ਕਿਉਂਕਿ ਯੂਰੋ ਚੱਲਣ ਜਾ ਰਹੇ ਆ ਬਲਗਾਰੀਆ ਦੇ ਵਿੱਚ। ਸੋ ਇਸ ਕਰਕੇ ਦੋ ਤਿੰਨ ਅਪਡੇਟਾਂ ਸੀਗੀਆਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀਗੀਆਂ। ਬਾਕੀ ਟਰਾਈ ਕਰੋ ਬਲਗਾਰੀਆ ਦੇ ਵਿੱਚ ਜੇ ਤੁਸੀਂ ਆਉਣਾ ਵਾ ਜਾਂ ਫਿਰ ਤੁਸੀਂ ਰੋਮਾਨੀਆ 'ਚ ਆਉਣਾ ਵਾ, ਕਰੋਸ਼ੀਆ 'ਚ ਆਉਣਾ ਵਾ, ਇਹ ਉਹ ਕੰਟਰੀ ਆ ਜਿਹੜੇ ਈਜ਼ੀਲੀ ਜਿਹੜੇ ਤੁਹਾਨੂੰ ਐਂਟਰੀ ਦੇ ਦਿੰਦੇ ਆ ਅਤੇ ਮੰਨ ਲਓ ਕਿ ਜ਼ਿਆਦਾ ਤੁਹਾਨੂੰ ਸਟਰਗਲ ਕਰਨ ਦੀ ਲੋੜ ਨਹੀਂ ਹੈਗੀ, ਕਿਉਂਕਿ ਵਰਕ ਪਰਮਿਟ ਜਿਹੜੇ ਇਹਨਾਂ ਕੰਟਰੀਆਂ ਦੇ ਉਹ 90%, 99% ਜਿਹੜੇ ਆ ਮਿਲ ਜਾਂਦੇ ਆ। 1% ਚਾਂਸ ਹੁੰਦੇ ਆ ਤੁਹਾਡੇ ਡਾਕੂਮੈਂਟ ਖਰਾਬ ਹੋਣ, ਤੁਹਾਡੀ ਕੰਪਨੀ ਫੇਕ ਹੋਵੇ, ਉੱਥੇ ਜਿਹੜਾ ਵਾ ਰਿਜੈਕਸ਼ਨ ਆਉਂਦੀ ਹੈ, ਬਟ ਅਦਰਵਾਈਜ਼ ਰਿਜੈਕਸ਼ਨ ਨਹੀਂ ਆਉਂਦੀ। ਸੋ ਉਹ ਚੀਜ਼ ਵੀ ਜਿਹੜੀ ਬਲਗਾਰੀਆ ਅਤੇ ਰੋਮਾਨੀਆ ਨੇ ਸੋਲਵ ਕਰਤੀ ਆ। ਬਲਗਾਰੀਆ ਅਤੇ ਰੋਮਾਨੀਆ ਉਸੇ ਕੰਪਨੀ ਨੂੰ ਹੀ ਵਰਕ ਪਰਮਿਟ ਦੇਣਗੇ ਜਿਹੜੀ ਜੈਨੂਅਨ ਹੋਊਗੀ, ਜਿਹੜੀ ਆਪਣਾ ਟੈਕਸ ਪੇ ਕਰਦੀ ਹੈ। ਫੇਕ ਕੰਪਨੀਆਂ ਨੂੰ ਇਹ ਵਰਕ ਪਰਮਿਟ ਨਹੀਂ ਦਿੰਦੇ ਹੈਗੇ। ਸੋ ਇਹ ਸੀਗੀ ਵੀਡੀਓ ਬਲਗਾਰੀਆ ਨਾਲ ਰਿਲੇਟਡ। ਬਲਗਾਰੀਆ ਵਾਲੇ ਜਿਹੜੇ ਵੇਟ ਕਰਦੇ ਸੀਗੇ, ਉਹਨਾਂ ਨੂੰ ਹੁਣ ਧੜਾ ਧੜ ਵੀਜ਼ੇ ਮਿਲਣਗੇ, ਅਪਾਇੰਟਮੈਂਟਾਂ ਜਾਂ ਉਹਨਾਂ ਦੇ ਜਿਹੜੇ ਪਹਿਲੇ ਰੁਕੇ ਕੰਮ ਉਹ ਵੀ ਸੋਲਵ ਹੋਣਗੇ। ਸੋ ਬਾਕੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।